ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਵੀ ਅੱਜ ਚੜ੍ਹਦੀ ਕਲਾ 'ਚ ਭਾਈ। ਮੈਨੂੰ ਬਾਹਲੀ ਬਾਹਲੀ ਖੁਸ਼ੀ ਹੋਈ ਆ ਤੇ ਮੇਰੀ ਸੋਫੀ ਹੋ ਗਈ ਠੀਕ, ਅੱਗੇ ਨਾਲੋਂ ਵੀ ਕਾਫੀ ਫਰਕ ਪੈ ਗਿਆ। ਅੱਜ ਤੀਜਾ ਦਿਨ ਆ ਉਹਦੇ ਵੀ ਡਰਿਪ ਲਾਉਣੀ ਆ। ਤੇ ਕਹਿੰਦੇ ਹੁੰਦੇ ਆ ਨਾ ਡਾਕਟਰ ਵੀ ਰੱਬ ਦਾ ਰੂਪ ਹੁੰਦੇ ਨੇ, ਤੇ ਵਾਕਈ ਵੀਰੇ ਹਨਾ ਆਪਣੀ ਸੋਫੀ ਦੀ ਜਾਨ ਬਚ ਗਈ, ਕਿਉਂਕਿ ਉਹਨੂੰ ਦੇਖ ਕੇ ਲੱਗਦਾ ਨਹੀਂ ਸੀ ਵੀ ਇਹ ਬਚ ਜੂ। ਤੇ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਵੀ ਆਏ, ਅਰਦਾਸਾਂ ਵੀ ਕਰੀਆਂ ਹਨਾ ਵੀ ਸੋਫੀ ਠੀਕ ਹੋ ਜੇ। ਬਹੁਤੇ ਭੈਣ ਭਰਾਵਾਂ ਨੇ ਕਿਹਾ ਵੀ ਭੈਣ ਇਹਨੂੰ ਫਲਾਨੇ ਥਾਂ ਲੈ ਜਾਓ, ਫਲਾਨੇ ਥਾਂ ਲੈ ਜਾਓ, ਵੀ ਐਵੇਂ ਕਰਕੇ। ਤੇ ਇੱਕ ਭੈਣ ਨੇ ਬਹੁਤ ਉਹਨੇ ਆਪਣੇ ਹਸਬੈਂਡ ਦਾ ਨੰਬਰ ਵੀ ਦਿੱਤਾ, ਉਹਨੇ ਵਿਚਾਰੀ ਨੇ ਬਹੁਤ ਕਿਹਾ ਉਹਨੇ, ਕਿਉਂਕਿ ਉਹਨਾਂ ਦੇ ਡੋਗੀ ਦੀ ਸ਼ਾਇਦ ਡੈਥ ਹੋ ਗਈ ਸੀਗੀ। ਉਹ ਕਹਿੰਦੇ ਮੈਂ ਦਰਦ ਸਮਝ ਸਕਦੀ ਹਾਂ, ਵੀ ਮੈਨੂੰ ਵੀ ਐਂ ਲੱਗੀ ਜਾਇਆ ਕਰੇ, ਮੈਂ ਜਦੋਂ ਸੋਫੀ ਦੇ ਸਿਰਹਾਣੇ ਜਾ ਕੇ ਬਹਿ ਜਾ ਕਰਾਂ ਨਾ, ਮੈਂ ਰੋਣ ਲੱਗ ਜਾ ਕਰਾਂ ਵੀ ਇਹ ਤਾਂ ਬਚਦੀ ਨਹੀਂ। ਇੱਕ ਸਾਡੇ ਪਾਪਾ ਕਹਿ ਦਿਆ ਕਰਨ ਨਾ ਇਹ ਤਾਂ ਨਹੀਂ ਬਚਦੀ, ਇਹ ਤਾਂ ਮਰੂਗੀ, ਤਾਂ ਇਹ ਮੈਂ ਹੋਰ ਰੋਇਆ ਕਰਾਂ ਵੀ ਕੀ ਹੈ ਨਾ, ਵੀ ਇਹ ਵਿਚਾਰਾ ਬੇਜ਼ਬਾਨਾ ਤਾਂ ਵਿਚਾਰੀ ਕਿਸੇ ਨੂੰ ਵੀ ਕੁਛ ਦੱਸ ਸਕਦੀ ਹੈ ਮੇਰਾ ਆਹ ਦੁਖਦਾ। ਤੇ ਬਸ ਇੱਕ ਮਾਂ ਬਣ ਕੇ ਪਾਲੇ ਆਪਾਂ। ਤੇ ਮੈਨੂੰ ਖੁਸ਼ੀ ਹੋਈ ਹੈ ਨਾ ਮੇਰੀ ਸੋਫੀ ਦੀ ਜਾਨ ਬਚ ਗਈ, ਕਿਉਂਕਿ ਪਹਿਲਾਂ ਜਮੇ ਨਹੀਂ ਕੁਸਕਦੀ ਸੀ। ਜਦੋਂ ਮੈਂ ਧਾਰ ਚੋਣ ਲੱਗਦੀ ਤਾਂ ਮੈਂ ਕਹਿ ਦਿੰਦੀ ਵੀ ਆ ਜਾ ਸੋਫੀ ਆਪਾਂ ਧਾਰ ਚੋ ਕੇ ਲਿਆਈਏ, ਤੇ ਬਿਲਕੁਲ ਵੀ ਨਾ ਝਾਕਦੀ। ਪਰ ਹੁਣ ਉਹ ਪੂਰੀ ਐਕਟਿਵ ਆ, ਵਧੀਆ। ਤੇ ਹੁਣ ਆਪਾਂ ਧੋਈ ਜਾਂਦੇ ਸੀ ਕਣਕ, ਮੈਂ ਇੱਧਰ ਫੋਨ ਸੁਣਨ ਆ ਗਈ ਸੀਗੀ, ਫੋਨ ਆਇਆ ਸੀ ਕਿਸੇ ਦਾ, ਮੈਂ ਸੁਣਨ ਲੱਗ ਗਈ ਤੇ ਕੁਛ ਲਾਈਟ ਚਲੀ ਗਈ। ਆਪਾਂ ਦੋ ਕੁ ਗੱਟੇ ਧੋਣੇ ਆ ਕਣਕ ਦੇ, ਮੰਮੀ ਲੱਗੇ ਪਏ ਸੀਗੇ। ਤੇ ਚਲੋ ਭਾਈ ਆਪਾਂ ਧੋ ਲਈਏ ਕਣਕ। ਤੇ ਤੁਹਾਡੇ ਨਾਲ ਆਪਣੀ ਇਹ ਖੁਸ਼ੀ ਸਾਂਝੀ ਕਰਨੀ ਸੀ ਵੀ ਸਾਡੀ ਸੋਫੀ ਠੀਕ ਹੋ ਗਈ ਬਿਲਕੁਲ। ਤੇ ਤੁਹਾਨੂੰ ਆਪਾਂ ਸੋਫੀ ਵੀ ਦਿਖਾਉਣੇ ਆ। ਤੇ ਚਲੋ ਜੀ ਆਪਾਂ ਧੋਈਏ ਕਣਕ ਭਾਈ, ਆਪਦੀ ਜ਼ਿੰਮੇਵਾਰੀ ਨਿਭਾਈਏ। ਹਜੇ ਕਹਿੰਦੇ ਤੁਸੀਂ ਵਿਹਲੀਆਂ ਵਿਹਲੀਆਂ, ਵਿਹਲੀਆਂ ਦਾ ਅਵਾਰਡ ਮਿਲਦਾ। ਚਲੋ ਵੀਰੇ ਕਰੀਏ ਆਪਾਂ ਕੰਮ ਧੰਦਾ ਤੇ ਫਿਰ ਮਿਲਦੇ ਆਪਾਂ। ਦੇਖੋ ਕਿੱਥੇ ਵੜੀ ਬੈਠੀ ਆ ਭਾਈ। ਪਹਿਲਾਂ ਮੈਂ ਰੋਟੀ ਖਾਣ ਲੱਗੀ, ਲਿਆ ਕੇ ਇੱਥੇ ਬੈੱਡਾਂ 'ਤੇ ਰੋਟੀ ਰੱਖ ਲਈ, ਤੇ ਜਦੋਂ ਮੈਨੂੰ ਦਿਸੀ ਨਾ ਕਿਤੇ ਸੋਫੀ, ਮੈਂ ਤਾਂ ਪਾਤਾ ਰੌਲਾ। ਮੈਂ ਕਿਹਾ ਹਾਏ ਕੁੱਤੀ ਨੂੰ ਲੈ ਗਿਆ ਕੋਈ ਚੱਕ ਕੇ, ਮੈਂ ਤਾਂ ਭਾਲਦੀ ਫਿਰਾਂ। ਪਾਪਾ ਸਾਡਾ ਹੱਸੇ, ਕਹਿੰਦਾ ਫਿਰ ਕੀ ਹੋ ਗਿਆ ਜੇ ਲੈ ਗਿਆ ਤਾਂ। ਮੈਂ ਕਿਹਾ ਨਾ, ਮੈਂ ਕਿਹਾ ਮੈਂ ਤਾਂ ਮਸਾਂ ਜਾਨ ਬਚਾਈ ਆ। ਸੋਫੀ ਲੈ ਪੁੱਤ ਚੀਜੀ ਲੈ, ਹੁਣ ਤਾਂ ਵਧੀਆ ਝਾਕਦੀ ਐ। ਗੱਲ ਕਰ ਲਿੱਸੀ ਬਹੁਤ ਹੋ ਗਈ ਵਿਚਾਰੀ। ਓਏ ਸੋਫੀ, ਸੋਫੀ, ਇਹ ਤਾਂ ਮੇਰੀ ਜਾਨ ਕੱਢਤੀ ਸੀ। ਇਹ ਇੱਥੇ ਲੁਕੀ ਬੈਠੀ, ਮੈਂ ਆ ਕੇ ਬਸ ਸਿੱਧਾ ਬਾਹਰੋਂ ਦੇਖ ਲਿਆ, ਮੈਂ ਕਿਹਾ ਇਹ ਤਾਂ ਅੰਦਰ ਹੈ ਹੀ ਨਹੀਂ। ਤੇ ਫਿਰ ਮੰਮੀ ਨੇ ਦੇਖਿਆ, ਕਹਿੰਦੀ ਆਹ ਬੈਠੀ ਆ, ਊਂ ਹੀ ਰੌਲਾ ਪਾਈ ਜਾਂਦੀ ਆ। ਤੇ ਆਪਾਂ ਧੋਈ ਜਾਂਦੇ ਸੀ ਬਈ ਕਣਕ, ਤੇ ਦੋ ਕੁ ਗੱਟੇ ਧੋਤੇ ਅੱਜ, ਹਜੇ ਦੋ ਤਿੰਨ ਪਏ ਆ। ਪਹਿਲਾਂ ਲਾਈਟ ਚਲੀ ਗਈ ਸੀ, ਮੰਮੀ ਅਜੇ ਬੈਠੇ ਆ, ਮੈਂ ਉੱਠ ਖੜੀ ਸੀ, ਹੁਣ ਲਾਈਟ ਆਈ ਆ ਤੇ ਹੁਣ ਧੋਣੇ ਆਪਾਂ ਲੱਗਦੇ ਆ।
ਉਹ ਕੱਲ੍ਹ ਪਹਿਲਾਂ ਤਾਂ ਇਹ 'ਚੋਂ ਇੰਨਾ ਰੇਤਾ ਕੱਢਿਆ। ਹਜੇ ਬੰਦੇ ਕਹਿੰਦੇ ਆ ਬੁੜੀਆਂ ਵਿਹਲੀਆਂ, ਘਰੇ ਆਹ ਕੰਮ ਕਰ ਲਓ, ਵਿਹਲੀਆਂ ਹੀ ਹੋ ਤੁਸੀਂ। ਆਹ ਝਾਰਨੇ ਨਾਲ ਇੰਨਾ ਪਹਿਲਾਂ ਰੇਤਾ ਛਾਣਿਆ, ਫਿਰ ਹੁਣ ਧੋਤੀ ਆ। ਮੈਂ ਕਿਹਾ ਨਾ ਫਰਸ਼ ਤੇ ਵਧੀਆ ਸੁੱਕ ਜੂਗੀ, ਕੁਛ ਤਾਂ ਇੱਥੇ ਪੱਲੀ ਤੇ ਪਾਈ ਸੀ ਤੇ ਫਰਸ਼ ਤੇ ਮੈਂ ਕਿਹਾ ਤਾ ਜ਼ਿਆਦੇ ਆ, ਛੇਤੀ ਸੁੱਕੂ। ਤੇ ਪਹਿਲਾਂ ਦੇਖੋ ਅਸੀਂ ਆ ਬਲੈਕ ਜੇ ਟੱਬ 'ਚ ਇਹ 'ਚ ਭਿਉਂਤੀ, ਫਿਰ ਦੂਸਰੇ 'ਚ ਪਾਈ, ਉਹ ਤੋਂ ਮੰਮੀ ਇੱਧਰ ਵੱਡੇ ਬੱਠਲ 'ਚ ਕੱਢਦੇ ਆ, ਫਿਰ ਗਾਹਾਂ ਫਿਰ ਮੈਂ ਇੱਧਰ ਸਪਲਾਈ ਕਰਦੀ ਹਾਂ, ਫਿਰ ਇਹ 'ਚ ਰੈੱਡ ਬੱਠਲ 'ਚ ਕੱਢ ਕੇ ਫਿਰ ਸੁੱਕਣੀ ਪਾਉਣੇ ਆ। ਸਾਰੇ ਬੱਠਲ ਬਾਲਟੀਆਂ ਲਾ ਰੱਖੇ ਆਪਾਂ। ਤੇ ਆਹ ਮੇਰੀ ਲਾਡੋ। ਤੇ ਲਾਈਟ ਚਲੀ ਗਈ ਸੀ, ਆਪਾਂ ਇੱਕ ਹੀ ਪੱਖਾ ਛੱਡਿਆ ਸੀ ਇਨਵਰਟਰ ਤੇ ਵੀ ਉਹ ਪਰੇ ਗਾਂ ਨੂੰ, ਹੁਣ ਦੂਸਰੇ ਪਾਸੇ ਛੱਡਦੇ ਹਾਂ ਆਪਾਂ। ਤੇ ਹੁਣ ਜਿੰਨਾ ਚਿਰ ਆਪਾਂ ਬਾਹਰ ਫਿਰਦੀ ਹਾਂ ਹਨਾ, ਹੁਣ ਮੈਂ ਫਿਰਦੀ ਹਾਂ, ਅਸੀਂ ਜਿੰਨਾ ਗੋਹਾ ਕਰਤਾ, ਹੁਣ ਮੈਂ ਕਿਰਾਂ ਬੱਠਲ ਸਿੱਟ ਆਊਂ, ਕਿਉਂਕਿ ਮੈਨੂੰ ਅਲਕਤ ਬਹੁਤ ਜ਼ਿਆਦਾ ਆਉਂਦੀ ਹੈ ਜਦੋਂ ਫਿਰ ਇਹ ਲਿਬੜ ਜਾਂਦੇ ਆ ਮੱਧ ਕੇ, ਫਿਰ ਬਾਕੀ ਫੇਰ ਨਾਲ ਦੀ ਨਾਲ ਵਿੱਚ ਪਾਈ ਜਾਊਂ ਇਹਦੇ। ਤੇ ਆਹ ਸਾਡੀ ਗੂਗਲ ਹੋ ਜੀ। ਤੇ ਆਹ ਅੱਗੇ ਨਾਲੋਂ ਥੋੜ੍ਹਾ ਜਿਹਾ ਬਈ ਖੜਨ ਲੱਗ ਗਈ, ਥੋੜ੍ਹਾ ਜਿਹਾ ਫਰਕ ਪਿਆ, ਬਾਹਲਾ ਨਹੀਂ। ਥਣ ਤਾਂ ਇਹਦੇ ਉਵੇਂ ਆ, ਦੇਖੋ ਏਡੇ ਏਡੇ ਕੀ ਥਣ ਆ ਇਹਦੇ, ਨਿੱਕੇ ਨਿੱਕੇ। ਤੇ ਇੱਕ ਸਾਡਾ ਚੋਬਰ ਆ ਬੈਠਾ। ਤੇ ਇੱਕ ਹੋਰ ਤੁਹਾਨੂੰ ਗੱਲ ਦੱਸੀਏ ਬਈ, ਇੱਕ ਮੁਸੀਬਤ ਟਲਦੀ ਆ, ਦੂਜੀ ਖੜੀ ਹੋ ਜਾਂਦੀ ਹੈ। ਜੇ ਸੋਫੀ ਨੂੰ ਆਰਾਮ ਆਇਆ ਤਾਂ ਸਾਡਾ ਆਹ ਚੋਬਰ ਬਿਮਾਰ ਹੋ ਗਿਆ ਬੱਚਾ ਸਾਡਾ। ਕੱਲ੍ਹ ਇਹਦੇ ਟੀਕੇ ਲਵਾਏ ਆ, ਇਹ ਵੀ ਬਾਥਰੂਮ 'ਚ ਇਹਦੇ ਵੀ ਖੂਨ ਆਉਣ ਲੱਗ ਗਿਆ, ਗੋਹੇ 'ਚ ਖੂਨ। ਤੇ ਪਹਿਲਾਂ ਜਮ੍ਹਾਂ ਨਹੀਂ ਸੀਗਾ, ਵਧੀਆ ਕੱਖ ਵਾਧੂ ਖਾਂਦਾ, ਹੁਣ ਵੀ ਕੱਖ ਖਾਂਦਾ ਤਾਂ ਹੈਗਾ, ਥੋੜ੍ਹੇ ਖਾਂਦਾ। ਕਾ ਬੈਠਾ ਇੱਕ ਇਹ ਹੌਂਕਦੀ ਬਾਹਲੀ ਐ। ਲੈ ਹੁਣ ਇੰਨੀ ਕੁ ਹਜੇ ਗਰਮੀ ਹੈ ਨਹੀਂ ਗੀ, ਹਵਾ ਚੱਲ ਰਹੀ ਆ, ਤਾਂ ਵੀ ਇੰਨਾ ਹੌਂਕੀ ਜਾਂਦੀ ਆ। ਤੇ ਚਲੋ ਜੀ, ਧੁੱਪ ਚੜ੍ਹੀ ਜਾਂਦੀ ਆ, ਆਪਾਂ ਕਣਕ ਧੋ ਲਈਏ ਤੇ ਫੇਰ ਮਿਲਦੇ ਆ, ਮੈਂ ਲਾਉਣੇ ਆ ਡਾਕਟਰ ਨੂੰ ਫੋਨ। ਚਲੋ ਜੀ, ਫੇਰ ਮਿਲਦੇ ਆ ਥੋੜ੍ਹੇ ਟਾਈਮ ਬਾਅਦ। ਹਾਂਜੀ, ਤੇ ਇੱਥੇ ਹੋ ਗਿਆ ਸੀ ਦੁਪਹਿਰ ਦਾ ਟਾਈਮ, ਤੇ ਕਿਉਂਕਿ ਸਵੇਰੇ ਡਾਕਟਰ ਨਹੀਂ ਆਇਆ ਤੇ ਉਹ ਕਹਿੰਦਾ ਮੈਂ ਵੀ ਸ਼ਾਮ ਨੂੰ ਆ ਜਾਊਂ, ਕਹਿੰਦਾ ਹੁਣ ਮੇਰੇ ਨਾਲ ਕੋਈ ਹੈ ਨਹੀਂਗਾ, ਉਹਦਾ ਕੰਪਾਊਂਡਰ ਹੈ ਨਹੀਂ ਸੀ ਨਾਲ। ਤੇ ਇੱਥੇ ਹੈਗਾ ਸੀ ਦੁਪਹਿਰ ਦਾ 3 ਕੁ ਵਜੇ ਦਾ ਟਾਈਮ, ਤੇ ਪਾਪਾ ਮੈਨੂੰ ਕਹਿ ਰਹੇ ਸੀ ਵੀ ਤੂੰ ਨਾ ਕਣਕ ਇਕੱਠੀ ਕਰ ਧੁੱਪੇ, ਬਿਮਾਰ ਹੋ ਜਾਏਂਗੀ। ਤੇ ਭਾਈ ਆਪਾਂ ਇੱਥੇ ਕਣਕ ਪਾਈ ਹੋਈ ਸੀ ਸੁੱਕਣੀ ਪਹਿਲਾਂ, ਤੇ ਹੁਣ ਭਾਈ ਬੰਨ੍ਹਣੇ ਆ ਇੱਥੇ ਪਸ਼ੂ। ਤੇ ਥੋੜ੍ਹੇ ਥਾਂ ਦਾ ਹਨਾ ਇਹ ਪੰਗਾ ਹੁੰਦਾ, ਚੱਕ ਲਓ ਧਰ ਲਓ, ਚੱਕ ਲਓ ਧਰ ਲਓ ਹੋਈ ਜਾਂਦੀ ਹੈ ਚੀਜ਼ਾਂ ਦੀ, ਕਦੇ ਇਹਨਾਂ ਨੂੰ ਧਰ ਦਿਓ, ਕਦੇ ਚੱਕ ਲਓ ਬਸ।
ਤੇ ਆਪਾਂ ਥੋੜ੍ਹੀ ਜਿਹੀ ਪਾਤੀ ਸੀ ਮੈਟ 'ਤੇ ਸੁੱਕਣੀ, ਦੂਜੀ ਇੱਥੇ ਥੱਲੇ ਫਰਸ਼ 'ਤੇ ਸੀ, ਕੁਛ ਪੱਲੀ 'ਤੇ, ਉਹ ਆਪਾਂ ਇਕੱਠੀ ਕਰਤੀ। ਤੇ ਗਰਮੀ ਬਹੁਤ ਜ਼ਿਆਦਾ ਅੱਜ। ਅੱਜ ਦਿਨ ਹੈਗਾ ਸ਼ਨੀਵਾਰ ਦਾ ਤੇ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ ਭਾਈ। ਤੇ ਸਾਡੀ ਗਾਂ ਦਾ ਤਾਂ ਵਿਚਾਰੀ ਦਾ ਜਮੇ ਹੀ ਹਾਲ ਨਹੀਂ, ਉਹ ਤਾਂ ਇੰਨੀ ਹੌਂਕਦੀ ਹੈ ਬਹੁਤ ਜ਼ਿਆਦਾ, ਬਹੁਤ ਦੁੱਧ ਘੱਟ ਗਈ, ਉਹ ਤਾਂ ਅੱਧ ਵਾਂਗੂ ਹੀ ਆ ਗਈ। ਤੇ ਆਪਾਂ ਬਸ ਇੱਥੇ ਕਣਕ ਇਕੱਠੀ ਕਰ ਦਈਏ, ਫਿਰ ਭਾਈ ਲਿਆਉਣੇ ਤੂੜੀ ਤਾੜੀ ਹੈ ਨਾ। ਤੇ ਬਾਪੂ ਤਾਂ ਸਾਡਾ ਮੈਨੂੰ ਕਹਿੰਦਾ ਰਹਿਣ ਦੇ ਹਜੇ ਗਰਮੀ ਆ, ਨਾ ਕੱਖ ਪਾ, ਪਰ ਕੀ ਕਰੀਏ ਨਾ, ਇੱਥੇ ਤਾਂ ਆਉਂਦੀ ਹੈ 5 ਵਜੇ ਛਾਂ ਕੋਈ, ਫਿਰ ਉਨਾ ਟਾਈਮ ਵੀ ਨਾ ਤਾਂ ਉਹ ਅੰਦਰ ਖਾਣ, ਫਿਰ ਖਰੋਲੀ ਮਾਰੀ ਜਾਂਦੀਆਂ, ਥੱਲੇ ਡੋਲ ਦਿੰਦੀਆਂ ਨੇ ਸਾਰੀ, ਤੇ ਅੰਦਰ ਵੀ ਨਹੀਂ ਪਾ ਸਕਦੇ। ਤਾਂ ਕਰਕੇ ਵੀ ਆਪਾਂ ਪਾ ਤਾਂ ਦਿੰਦੇ ਹਾਂ 4 ਕੁ ਵਜੇ ਨੂੰ, ਉਦੋਂ ਬੰਨ੍ਹ ਕੇ ਤੇ ਫਿਰ ਮੈਂ ਉਹ ਕਰ ਦਿੰਦੀ ਹਾਂ, ਨਮਾ ਦਿੰਦੀ ਹੁੰਦੀ ਉਹਨਾਂ ਨੂੰ। ਤੇ ਤੁਸੀਂ ਕਹਿੰਦੇ ਹੋਵੋਗੇ ਇੱਕ ਹੀ ਸੂਟ 'ਚ ਇਹਦੀਆਂ ਸਾਰੀਆਂ ਵੀਡੀਓ, ਮੈਂ ਕੀ ਕਰਾਂ ਭਾਈ, ਮੇਰੇ ਵੀਡੀਓ ਹੀ ਉਦੋਂ ਯਾਦ ਆਉਂਦੀ ਹੈ ਜਦੋਂ ਮੇਰੇ ਸੂਟ ਹੀ ਆਹੀ ਪਾਇਆ ਹੁੰਦਾ, ਉਦੋਂ ਮੇਰੇ ਯਾਦ ਆ ਜਾਂਦਾ ਵੀ ਵੀਡੀਓ ਬਣਾਉਣੀ ਆ। ਆਪਾਂ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਰੈਗੂਲਰ ਨਹੀਂ ਪਾਉਂਦੇ, ਕਿਤੇ ਕਿਤੇ ਪਾਉਣੇ ਆਪਾਂ, ਕਿਉਂਕਿ ਹੈ ਨਾ ਕੈਮਰਾਮੈਨ ਦਾ ਵੀ ਔਖਾ ਹੋ ਜਾਂਦਾ, ਕੈਮਰਾਮੈਨ ਨਹੀਂ ਥਿਆਉਂਦਾ ਕੋਈ। ਹੁਣ ਤਾਂ ਆਏ ਸੀ ਬੱਚੇ ਸਕੂਲੋਂ, ਪਹਿਲਾਂ ਚੱਲ ਆਪਾਂ ਆਪ ਬਣਾਈ ਸੀ। ਤੇ ਮੇਰੀ ਸੋਫੀ ਦਾ, ਮੇਰੀ ਧੀ ਰਾਣੀ ਦਾ ਮੈਨੂੰ ਵੀ ਬਹੁਤ ਜ਼ਿਆਦਾ ਮੋਹ ਆਉਂਦਾ, ਤੇ ਤਾਂ ਕਰਕੇ ਉਹਦੀ ਬਹੁਤ ਵੀ ਖੁਸ਼ੀ ਹੋਈ, ਉਹ ਸੋਚਿਆ ਤੁਹਾਡੇ ਨਾਲ ਸਾਂਝੀ ਕਰਾਂ ਵੀ ਭਾਈ ਸਾਡੀ ਸੋਫੀ ਹੋ ਗਈ ਠੀਕ ਜਮਾਂ ਵਧੀਆ, ਪੂਰੀਆਂ ਛਾਲਾਂ ਮਾਰਦੀ ਆ ਹੁਣ ਤਾਂ। ਅੱਗੇ ਸਾਰੇ ਕਹਿੰਦੇ ਆ ਕਿਉਂ ਹੁਣ ਕਿਵੇਂ ਤੇਰੀ ਕੁੜੀ, ਮੈਨੂੰ ਐਂ ਹੱਸਣਗੇ, ਮੈਂ ਕਹਿੰਦੀ ਹਾਂ ਨਹੀਂ ਵਧੀਆ, ਹੁਣ ਤਾਂ ਭਈ ਘੋੜੇ ਵਰਗੀ ਆ। ਸਾਰੇ ਐਂ ਕਹਿ ਦੇਣਗੇ ਤੇਰੀ ਕੁੜੀ ਕਿਵੇਂ ਆ ਬਈ, ਹੈ ਨਾ ਵੀ ਨਿੱਕੇ ਬੱਚਿਆਂ ਵਾਂਗੂ ਜਦੋਂ ਪਾਲੀ ਹੋਵੇ ਨਾ ਛੋਟੀ ਜਿਹੀ ਨਾ, ਫਿਰ ਆਪਦੇ ਜਵਾਕਾਂ ਵਾਂਗੂ ਹੀ ਮੋਹ ਆਉਂਦਾ ਗਾ। ਚਲੋ ਆਪਾਂ ਸਾਰੀ ਕਣਕ ਇਕੱਠੀ ਕਰਤੀ ਤੇ ਇਹਨੂੰ ਥੋੜ੍ਹੀ ਜਿਹੀ ਹੋਰ ਧੁੱਪ ਲਵਾ ਦਾਂਗੇ, ਜਦੋਂ ਹਜੇ ਆਪਾਂ ਬੱਚਿਆਂ ਨੂੰ ਚਾਹ ਪਾਣੀ ਪਿਆਉਣੇ ਆ ਤੇ ਉਹਨਾਂ ਆਪਾਂ ਇਹਨੂੰ ਧੁੱਪ ਲਵਾ ਦਈਏ ਹੋਰ, ਕਿਉਂਕਿ ਹਜੇ 10-15 ਮਿੰਟ ਠਹਿਰ ਕੇ ਆਪਾਂ, ਮੈਂ 3:30 ਵਜੇ ਲਿਆਉਣੀ ਹੁੰਦੀ ਹਾਂ ਤੂੜੀ, ਇੱਥੇ ਹੋਇਆ ਸੀ 3 ਕੁ ਦਾ ਟਾਈਮ। ਆਪਾਂ ਉਨੇ ਚਾਹ ਪਾਣੀ ਜਵਾਕਾਂ ਨੂੰ ਪਿਆ ਦਿੰਦੇ ਹਾਂ ਤੇ ਉਹਨਾਂ ਦਾ ਲੀੜਾ ਕੱਪੜਾ ਬਦਲ ਦਿੰਦੇ ਹਾਂ।
ਖਿੱਚ ਕੇ ਰੱਖੀ ਲੱਤ, ਖਿੱਚ ਕੇ ਰੱਖ ਦੋਨੋਂ। ਹਾਂ, ਇੱਥੇ ਚੱਲ ਵਧੀਆ।
ਤੇ ਇੱਥੇ ਆ ਗਿਆ ਸੀ ਡਾਕਟਰ ਵੀਰਾ ਤੇ ਉਹਨਾਂ ਨੇ ਲਾਤੀ ਸੀ ਡਰਿੱਪ। ਇਹ ਤੇ ਉੱਧਰੋਂ ਮੇਰੇ ਸੰਨੀ ਦਾ ਟਾਈਮ ਸੀ, ਉੱਧਰੋਂ ਬਾਈ ਆ ਗਿਆ ਵੀ ਡਰਿੱਪ ਲਾਉਣ, ਤੇ ਫਿਰ ਇਹ ਹਿਲਾ ਲੈਂਦੀ ਆ। ਕੱਲ੍ਹ ਵੀ ਇਹਨੇ ਐਂ ਕਰਿਆ, ਲੱਤ ਹਿਲਾ ਕੇ ਸੂਈ ਕੱਢ ਲਈ ਤੇ ਅੱਧੀ ਰਹੀ ਗਈ ਸੀ, ਉਹ ਅੱਧੀ ਅੱਧੀ ਲਾ ਕੇ ਜਾਂਦੇ ਹੁੰਦੇ ਇਹਨਾਂ ਦੇ।
ਤੇ ਮੰਮੀ ਫੜੀ ਬੈਠੇ ਸੀ, ਨਾਲ ਪ੍ਰਭ ਫੜੀ ਬੈਠਾ ਸੀ ਇੱਕ ਲੱਤ। ਤੇ ਬਈ ਬਹੁਤ ਜ਼ਿਆਦਾ ਧੰਨਵਾਦ ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਸੋਫੀ ਦੀ ਜਾਨ ਬਚਾਈ। ਤੇ ਡਾਕਟਰ ਹਨਾ ਵੀ ਪਸ਼ੂਆਂ ਦੇ ਵੀ ਪੂਰੇ ਐਕਸਪਰਟ ਆ। ਆਪਣਾ ਥੋੜ੍ਹਾ ਜਿਹਾ ਕੰਮਾਂ ਦਾ ਟਾਈਮ ਸੀ ਆਪਾਂ ਤੋਂ, ਤਾਂ ਕਰਕੇ ਵੀਡੀਓ ਨਹੀਂ ਬਣੀ, ਨਹੀਂ ਆਪਾਂ ਬਣਾਉਂਦੇ ਵੀ ਸਾਰੇ ਹਨਾ। ਕੁਛ ਭੈਣ ਭਰਾਵਾਂ ਦੇ ਸਵਾਲ ਹੁੰਦੇ, ਆਪਾਂ ਜ਼ਰੂਰ ਉਹਨਾਂ ਦਾ ਜਵਾਬ ਉਹਨਾਂ ਤੋਂ ਹੀ ਦਵਾਉਂਦੇ, ਡਾਕਟਰ ਸਾਹਿਬ ਤੋਂ। ਤੇ ਚਲੋ ਜੀ, ਕਿਸੇ ਹੋਰ ਦਿਨ ਸਹੀ ਹੈ ਨਾ। ਤੇ ਚਲੋ ਭਾਈ, ਸਾਡੀ ਸੋਫੀ ਹੋ ਗਈ ਬਿਲਕੁਲ ਠੀਕ, ਇਹ ਤੇ ਹੈਗੀ ਜੀ ਮੈਨੂੰ ਬਹੁਤ ਜ਼ਿਆਦਾ ਖੁਸ਼ੀ। ਤੇ ਚਲੋ ਜੀ, ਅੱਜ ਵਾਲੇ ਬਲੌਗ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ। ਬਾਏ।